ਸਿਕਿਉਰਿਟੀ ਫੋਰਸਸ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚ ਆਇਓ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ ਚੱਪੇ ਤੇ ਫੋਰਸ ਲਾ ਕੇ ਫੁੱਲ ਜੀ ਅ ਗੱਡੀ ਚੋਂ ਲਾਈ ਵੈਸ ਲਈ ਹੁਣ ਆ ਪੈ ਰਿਹਾ ਮੈਂ ਹੁਣੇ मनोरंजन कालिया साहब ਦੇ ਗ੍ਰੈਬ ਕੇ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਹੈ ਲਾਅ ਐਂਡ ਆਰਡਰ ਦੇ ਉਹ ਸਾਰਿਆਂ ਦੇ ਸਾਹਮਣੇ ਆ ਜੀ ਹੈਰਾਨਗੀ ਦੀ ਗੱਲ ਇਹ ਆ ਕਿ ਕੱਲ ਡੀਜੀਪੀ ਏਡੀਜੀਪੀ ਲਾਅ ਐਂਡ ਆਰਡਰ ਅਰਪ੍ਰੇ ਚੁਕਲਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ মনোরঞ্জন ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਉਹਦੇ 'ਚ ਇੱਕ ਸ਼ਜਾਦ ਭੱਟੀ ਤੇ ਕੁਝ ਹੋਰ ਬੰਦਿਆਂ ਦਾ ਨੌ ਲੈ ਰਹੇ ਆ ਬੀਕੇਆਈ ਵਾਲਿਆਂ ਦਾ ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ ਜਿਹਦੇ ਚ ਇਹ ਜਿਹੜੇ 2-3 ਗੈਂਗਸਟਰ ਨੇ ਜਾਂ ਆਈਐਸਆਈ ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ 'ਚ ਜਿੰਤੀਪੁਰ ਕੀਤਾ ਹੈ ਤੇ ਹੁਣ ਫੇਰ ਇੱਕ ਵੀਡੀਓ ਚ ਕਹਿ ਰਿਹਾ ਕਿ ਅਸੀਂ ਹੁਣ ਤਿਆਰੀ ਕਰ ਲਿਓ ਫੇਰ ਕਰਨ ਲੱਗੇ ਆ ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ ਮਜੀਠੇ ਹਲਕੇ 'ਚ ਕੋਈ ਇਹ ਜੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਇਹ ਮੇਰੀ ਸਿਕਿਉਰਿਟੀ ਫੋਰਸਸ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚ ਆयो ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ-ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂ ਵਰਡ ਇਨਸੀਡੈਂਟ ਜੋ ਇਹ ਪਲੈਨਿੰਗ ਚੱਲ ਰਹੀ ਹੈ ਇਹ ਪਲੈਨਿੰਗ ناکਾਮ ਹੋਵੇ ਔਰ ਜਿਹੜੇ ਲੋਕ ਮਜੀਠੇ ਹਲਕੇ ਚ ਜਾਂ ਪੰਜਾਬ ਚ ਨੁਕਸਾਨ ਪਹਚਾਣਾ ਚ ਆ ਰਹੇ ਆ ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੋ ਥੈਟ ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੋਣਾ ਆਈਏ ਤਾਂ ਸੁਣਗੇ ਨਾ ਕੋਈ ਨਾ ਜਿਹੜੀ ਹੁਣ ਥੋੜੀ ਤੇਜ਼ ਤੇ ਕਿਰਪਾਣੀ ਉਹ ਮੈਨੂੰ ਭੇਜੀ ਜਾਏ ਕੋਈ ਵੀਡੀਓ ਤੇ ਨਹੀਂ ਅੱਜ 500 ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜੋ ਜਾ ਸੈਟ ਆਸ ਤੋਂ ਬਾਅਦ ਵੀ ਇਹਨੂੰ ਪੁੱਛਾਂਗੇ ਪ੍ਰਭਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ ਲੱਗੇ ਪੂਰੀ ਜਿਹੀ ਚੀਜ਼ ਹੈ ਗਿਆਨੇ ਉਹ ਆਪ ਮੰਨ ਲਓ ਹੈਵੀ ਆਨ ਗਿਆ ਇਸ ਹਾਲ ਤੇ ਹੈਲੋ ਜੀ ਅੱਜ ਸੁਭਿਸ਼ਾ ਵਾਲੇ ਨੂੰ ਵਾਲੇ ਨੂੰ ਵਾਲੇ ਨੂੰ ਸਤਿ ਸ੍ਰੀ ਅਕਾਲ ਤੁਸੀਂ ਸੁੱਤੇ ਹੀ ਰਹਿੰਨਾ ਟਾਈਮ

ਕੱਟਾ ਉੱਠ ਜਾ ਤੈਨੂੰ ਐਪੀ ਭਾਈ ਕੋਈ ਵੀ ਭੇਜਦੇ ਨੇ ਇੱਕ ਮਿੰਟ ਪੜਾ ਇੱਕ ਮਿੰਟ ਇੱਕ ਮੈਂ ਖਾ ਖਲ ਨੂੰ। ਉਸ ਤੋਂ ਐਪੀ ਥੀਕ ਟੱਕ ਜੀ। ਬੱਸ ਵਧੀਆ ਵਧੀਆ ਤੈਨੂੰ ਵੀਡੀਓ ਆਉਣ ਲੱਗੀ ਕੋਈ ਵੀ ਅੱਲੀ 5 ਮਿੰਟ ਤੱਕ। ਅੱਛਾ। ਹਾਂ। ਜੀਠੇ ਵਿੱਚ ਡੇਰੇ ਯਾਰ ਦੇ ਆਏ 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 ਆ ਆ ਆਖ ਖੁਲੀ ਹੁਣ ਮੇਰੀ ਐ ਇੰਨੇ ਖੁਸ਼ ਹੋਣ ਦੇ ਆ ਕਿ ਮਜੀਠੇ ਹਲਕੇ 'ਚ ਇੱਕ ਵੀਡੀਓ ਆਉਣ ਲੱਗੀ ਆ ਵੀਡੀਓ ਕਿਹੜੀ ਪਾ ਰਹੀ ਆ ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ ਉਹ ਵੀਡੀਓ ਪਾ ਰਹੀ ਆ ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਛ ਕਰਨ ਦੀ ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਡਿਨਾਈ ਕਰ ਰਹੀ ਆ ਮੂਦਲ ਜਿਹੜਾ ਬਲਾਸਟ ਹੋਇਆ ਉਹ ਹੈ ਇਸ ਲਈ ਔਰ ਇਹਦੇ ਚ ਜ਼ਿਕਰ ਕਰ ਰਹੇ ਆ ਇੱਕ ਆਈਜੀ ਸਾਹਿਬ ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਹੇ ਆ ਜਿਹਨੂੰ ਕਹਿ ਰਿਹਾ ਆਵੇ ਸਾਨੂੰ ਕਹਿੰਦਾ ਪੰਜਾਬ ਆਵੇ ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਨਾਰ ਨੇ ਕੀ ਕੀ ਨੇ ਸੋ ਓਪਨਲੀ ਪੰਜਾਬ ਪੁਲਿਸ ਨੂੰ ਓਪਨਲੀ ਸਿਕਿਉਰਿਟੀ ਫੋਰਸਸ ਨੂੰ ਥ੍ਰੈਟ ਆ ਔਰ ਓਪਨਲੀ ਇਹ ਕਹਿ ਰਹੇ ਆ ਕਿ ਅਗਲਾ ਟਾਰਗੇਟ ਮਜੀਠੇ ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਫਾਰਿਸ਼ ਹੈ ਕਿ ਭਾਈ ਗੱਠੀ ਹੋਰ ਐਕਟ ਟੁਗੇਦਰ ਐਨ ਇਨਸ਼ੋਰ ਕਿ ਮਜੀਠੇ ਹਲਕੇ ਚ ਜਾਂ ਸਾਰੇ ਪੰਜਾਬ ਚ ਕੋਈ ਇਹ ਜਾਂ ਕਾਰਨ ਨਾ ਹੋਵੇ ਕੋਈ ਇਹ ਜਾਂ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ ਸੋ ਇਹ ਮੇਰੀ ਰਿਕਵੈਸਟ ਵੀ ਆਰ ਵਾਰਨਿੰਗ ਵੀ ਹੈ ਕਿ ਜੇ ਇਹਦੇ باوجود ਵੀ ਸਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ ਚ ਸਾਫ ਕਲੀਅਰ ਹੈ ਕਿ ਪੋਲੀਟਿਕਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ ਬਹੁਤ ਬਹੁਤ ਧੰਨਵਾਦ